ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਹੈ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰੇ, ਇਹ ਜਾਨਵਰ ਆਪਾਂ ਫੁੱਲ ਗਰੰਟੀਆਂ ਸੇਲ ਕਰਦੇ ਆ, ਕੋਈ ਧੋਖਾ ਨਹੀਂ ਕਿਸੇ ਭਰਾ ਨਾਲ ਵੀ। ਤੇ ਇਹ ਬਾਈ ਆਪਾਂ ਲੁਧਿਆਣੇ ਭੇਜਣ ਲੱਗੇ ਆ। ਆਪਾਂ ਬਾਈਆਂ ਦਾ ਨਾਮ ਤੇ ਪਿੰਡ ਨਹੀਂ ਦੱਸਣਾਗਾ ਕੋਈ ਰੀਜਨ ਕਰਕੇ। ਤੇ ਆਪਾਂ ਜਿਹੜੇ ਕਬੂਤਰ ਭੇਜਣ ਲੱਗੇ ਆ, ਪੰਜ ਜੋੜੇ ਤੇ ਚਾਰ ਮਦੀਨਾ ਦਿੱਤੀਆਂ, ਠੀਕ ਹੈ, ਲੁਧਿਆਣੇ ਭੇਜਣ ਲੱਗੇ। ਜਿਹੜੇ ਜਾਨਵਰ ਭੇਜਣ ਲੱਗੇ, ਤੁਹਾਨੂੰ ਸ਼ੌਂਕ ਕਰਾਉਣੇ ਆ। ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣਾ YouTube channel ਹੈਗਾ Harjit Singh ਕਬੂਤਰਬਾਜੀ ਤੇ Instagram ID ਹੈਗੀ Harjit Singh 9293। Instagram ID ਨੂੰ ਫੋਲੋ ਕਰੋ ਤੇ YouTube channel subscribe ਕਰੋ ਤੇ ਭਰਾ ਦੀ ਸਪੋਰਟ ਕਰੋ, ਠੀਕ ਹੈ ਜੀ। ਤੇ ਬਾਕੀ ਦੇ ਜਾਨਵਰ ਸਾਰੇ ਭਰਾਵਾਂ ਨੂੰ ਪਤਾ, ਕੋਈ ਬੰਦਾ 10ਵੀਂ ਹਜ਼ਾਰ ਲੈ ਗਿਆ, ਕੋਈ 25 ਹਜ਼ਾਰ ਲੈ ਗਿਆ, ਕਿਉਂਕਿ ਮੇਰੇ ਕੋਲ ਨਵੇਂ ਕਸਟਮਰ ਬਹੁਤ ਘੱਟ ਆਉਂਦੇ, ਸਾਰੇ ਪੁਰਾਣੇ ਹੀ ਆਉਂਦੇ ਆ। ਤੇ ਆਪਾਂ ਸਾਰਿਆਂ ਦੀਆਂ ਵੀਡੀਓ ਵੀ ਪਾਉਂਦੇ ਆ। ਕੋਈ ਭਰਾ ਮੋਟਰਸਾਈਕਲ ਜਿੱਦਾਂ ਕੁਛ ਆ, ਕਈ ਭਰਾ ਦੱਸ ਦਿੰਦੇ, ਕਈ ਨਹੀਂ ਦੱਸਦੇ, ਪਰ ਹੱਥ ਬੰਨ੍ਹ ਕੇ ਸਾਰੇ ਭਰਾਵਾਂ ਨੂੰ ਬੇਨਤੀ ਵੀ ਜਦੋਂ ਬਾਜੀ ਜਿੱਤਦੇ ਹੁੰਦੇ ਆਪਣੇ ਜਾਨਵਰਾਂ ਨਾਲ, ਜ਼ਰੂਰ ਦੱਸਿਆ ਕਰੋ ਕਿ ਤੁਹਾਡੇ ਭਰਾਵਾਂ ਦੇ ਸਿਰਾਂ ਤੇ ਸਾਡੇ ਘਰ ਚੱਲਦੇ ਹੁੰਦੇ ਆ। ਜਦੋਂ ਤੁਸੀਂ ਸਾਨੂੰ ਦੱਸੋਗੇ ਵੀ ਬਈ ਸਾਡੇ ਕੋਲ ਕਬੂਤਰ ਉੱਡੇ, ਅਸੀਂ ਵੀਡੀਓ ਪਾਵਾਂਗੇ ਤੇ ਸਾਡੇ ਨੂੰ ਦੋ ਚਾਰ ਕਸਟਮਰ ਹੋਰ ਆਉਣਗੇ, ਠੀਕ ਹੈ ਜੀ। ਇਹ ਚੈਨ ਸਿਸਟਮ ਹੁੰਦਾ, ਜਿਵੇਂ ਜਿਵੇਂ ਅੱਗੇ ਬੰਦੇ ਦਾ ਨਾਮ ਬਣਦਾ, ਉਵੇਂ ਉਵੇਂ ਬੰਦੇ ਕੋਲੇ ਕਸਟਮਰ ਆਉਂਦੇ ਆ, ਬੰਦੇ ਦਾ ਨਾਮ ਅੱਗੇ ਵੱਧਦਾ, ਠੀਕ ਹੈ ਜੀ, ਭਰਾਵਾਂ ਦੇ ਸਿਰ ਤੇ ਵੱਧਦਾ। ਤੇ ਬਾਕੀ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾਉਣੇ, ਸ਼ੌਂਕ ਕਰਕੇ ਜ਼ਰੂਰ ਸਾਰੇ ਭਰਾ ਦੱਸੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਇਹ ਬਾਈ ਆਪਾਂ ਪੰਜ ਜੋੜੇ ਭੇਜਣ ਲੱਗੇ ਆ ਤੇ ਚਾਰ ਮਦੀਨਾ, ਕਿਉਂਕਿ ਜ਼ਿਆਦਾ ਕਬੂਤਰ ਕਰਕੇ ਕੱਲਾ ਕੱਲਾ ਜੋੜਾ ਤਾਂ ਨਹੀਂ ਦਿਖਾਉਂਦੇ ਗੇ ਆਪਾਂ। ਤੇ ਆਹ ਦੇਖ ਸਕਦੇ ਤੁਸੀਂ, ਜਿਹੜਾ ਲਾਲ ਚੀਨੇ ਵੀਰੇ ਕਬੂਤਰ ਆ, ਸਾਰੇ ਆਪਣੇ ਮਿੱਕੀ ਗਾਮੀ ਵਾਲੇ ਕਬੂਤਰ, ਸਾਰੇ ਭਰਾਵਾਂ ਨੂੰ ਪਤਾ ਹੀ ਆ ਆਪਾਂ ਜਿਹੜਾ ਬਲੱਡ ਆਪਣੇ ਕੋਲੇ ਉੱਡਦਾ ਤੇ ਫੁੱਲ ਗਰੰਟੀ ਵਾਲੇ ਕਬੂਤਰ ਆ ਇਹ, ਠੀਕ ਹੈ ਜੀ। ਹੋਰ ਵੀ ਕਿਸੇ ਭਰਾ ਨੇ ਵੀ ਜਾਨਵਰ ਲੈਣੇ ਆ ਤੇ ਆਪਣਾ ਡਿਸਟ੍ਰਿਕਟ ਫਰੀਦਕੋਟ, ਪਿੰਡ ਕੰਮਿਆਣਾ, ਤੇ ਫੁੱਲ ਗਰੰਟੀਆਂ ਜਾਨਵਰ ਦੇਈਦੇ ਭਰਾ, ਕਿਉਂਕਿ ਅਸੀਂ ਆਪ ਖੁਦ ਬਾਜ਼ੀਆਂ ਛੱਡਦੇ ਹਾਂ, ਸਾਨੂੰ ਪਤਾ ਵੀ ਕਬੂਤਰ ਤੇ ਕਿੰਨਾ ਖਰਚਾ ਆਉਂਦਾ। ਕਿਸੇ ਨਾਲ ਧੋਖਾ ਕਰਾਂਗੇ ਤੇ ਅੱਗੇ ਆਪ ਨਾਲ ਵੀ ਆਊਗਾ, ਠੀਕ ਹੈ ਜੀ। ਤੇ ਵਧੀਆ ਜਾਨਵਰ ਦੇਈਦੇ ਬਾਈ, ਚੈੱਕ ਕਰ ਲਓ ਤੁਸੀਂ। ਇਹਨਾਂ ਵਿੱਚ ਬਾਈਆਂ ਨੇ ਜੋੜੇ ਬਣਵਾ ਕੇ ਲਏ ਆ ਐਤਕੀਂ ਪੱਠੇ ਪੱਠੀਆਂ ਚੋਂ, ਠੀਕ ਹੈ ਜੀ। ਪਿਛਲੇ ਸਾਲ ਵਾਲੇ ਕਬੂਤਰ ਨਹੀਂ, ਜਿਵੇਂ ਤੁਹਾਨੂੰ ਪਤਾ ਆਪਾਂ 1.5-2 ਸਾਲ ਦੇ ਕਬੂਤਰ ਦਿੰਨੇ ਵੱਡੇ। ਇਹ ਸਾਰੇ ਐਤਕੀਂ ਵਾਲੇ ਕਬੂਤਰ ਆ ਵੀਰੇ, ਜਿਹੜੇ ਆਪਾਂ ਬਾਜ਼ੀਆਂ ਤੇ ਨਹੀਂ ਛੱਡੇ ਗਏ, ਰੋਕੇ ਵੇ ਸੀ, ਉਹਨਾਂ 'ਚ ਸਾਰੇ ਭਰਾਵਾਂ ਨੂੰ ਦਿੱਤੇ ਜਾਨਵਰ ਇਹ। ਤੇ ਬਾਕੀ ਵੀਡੀਓ ਸ਼ੇਅਰ ਕਰਕੇ ਭਰਾ ਜ਼ਰੂਰ ਦੱਸਿਆ ਕਰੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ ਆ। ਵੀਡੀਓ ਸ਼ੇਅਰ ਕਰ ਦਿਓ। Thank you ਬਈ, ਧੰਨਵਾਦ।